ਲੰਘੇ ਦਿਨ ਤੋਂ ਜਦੋਂ ਤੋਂ SGPC ਦੇ ਪ੍ਰਧਾਨ ਦੀ ਚੋਣ ਨੂੰ ਲੈ ਕੇ ਪੁਨਰ ਸੁਰਜੀਤ ਅਕਾਲੀ ਦਲ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਉਦੋਂ ਤੋਂ ਹੀ ਇਹ ਚਰਚਾ ਸ਼ੁਰੂ ਹੈ ਕਿ ਆਖਿਰ ਉਹ ਕਿਹੜਾ ਉਮੀਦਵਾਰ ਹੈ ਜਿਹਨੂੰ ਗਿਆਨੀ ਹਰਪ੍ਰੀਤ ਸਿੰਘ ਉਤਾਰਨਾ ਚਾਹੁੰਦੇ ਹੈ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਇਹੀ ਆਖਿਆ ਕਿ ਮੈਂਬਰ ਆਪ ਆਪਣੇ ਪ੍ਰਧਾਨ ਦੀ ਚੋਣ ਕਰਨ, ਇਹ ਵਿਧੀ ਹੋਣੀ ਚਾਹੀਦੀ ਹੈ ਔਰ ਉਸੇ ਦੇ ਚੱਲਦੇ ਸ਼ਾਇਦ ਪ੍ਰਧਾਨ ਦੀ ਚੋਣ ਵਾਸਤੇ ਉਮੀਦਵਾਰ ਜਿਹੜਾ ਉਹ ਨਹੀਂ ਐਲਾਨਿਆ। ਪਰ ਸਵਾਲ ਖੜੇ ਹੋ ਰਹੇ ਹੈ, ਚਰਚਾਵਾਂ ਹੋ ਰਹੀਆਂ ਨੇ, ਸਮੀਕਰਨ ਉਲੀਕੇ ਜਾ ਰਹੇ ਨੇ ਔਰ ਉਹਨਾਂ ਦੇ ਵਿੱਚ ਕੁਝ ਨਾਮ ਉੱਭਰ ਕੇ ਸਾਹਮਣੇ ਆ ਰਹੇ ਹੈ। ਦੱਸ ਦਈਏ ਕਿ ਪਿਛਲੇ ਸਾਲ ਬੀਬੀ ਜਗੀਰ ਕੌਰ ਨੇ ਚੋਣ ਲੜੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਖਿਲਾਫ। ਸੁਧਾਰ ਲਹਿਰ ਵੱਲੋਂ ਬੀਬੀ ਜਗੀਰ ਕੌਰ ਚੋਣ ਮੈਦਾਨ 'ਚ ਨਿੱਤਰੇ। ਉਸ ਵੇਲੇ ਇਹ ਚਰਚਾਵਾਂ ਸਨ ਕਿ ਬੀਬੀ ਜਗੀਰ ਕੌਰ ਦੇ ਹੱਕ 'ਚ ਕਾਫੀ ਵੋਟਾਂ ਨੇ, ਪਰ ਬੀਬੀ ਜਗੀਰ ਕੌਰ ਨੂੰ ਮਹਿਜ਼ ਤੇਤੀ ਵੋਟਾਂ ਪਈਆਂ ਔਰ ਇੱਕ ਸੌ ਸੱਤ ਵੋਟਾਂ ਜਿਹੜੀਆਂ ਨੇ ਉਹ ਹਰਜਿੰਦਰ ਸਿੰਘ ਧਾਮੀ ਨੂੰ ਪੈ ਜਾਂਦੀਆਂ ਨੇ, ਜਿਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਦੀ ਜਿਹੜੀ ਜਿੱਤ ਹੈ ਉਹ ਮੁਕੱਰਰ ਹੋ ਜਾਂਦੀ ਹੈ। ਖੈਰ, ਦੂਸਰੇ ਪਾਸੇ ਇਸ ਵਾਰ ਸਥਿਤੀ ਕੁਝ ਹੋਰ ਹੈ। ਇਸ ਵਾਰ ਬੀਬੀ ਜਗੀਰ ਕੌਰ ਦਾ ਨਾਮ ਵੇਖਣ ਨੂੰ ਨਹੀਂ ਮਿਲ ਰਿਹਾ, ਸੁਣਨ ਨੂੰ ਨਹੀਂ ਮਿਲ ਰਿਹਾ ਔਰ ਨਾਲੋਂ ਨਾਲ ਸਵਾਲ ਇਹ ਹੈ ਕਿ ਆਖਿਰ ਉਹ ਕਿਹੜਾ ਉਮੀਦਵਾਰ ਹੋਵੇਗਾ ਜਾਂ ਕਿਹੜਾ ਪ੍ਰਧਾਨ ਹੋਵੇਗਾ ਜੇ ਪੁਨਰ ਸੁਰਜੀਤ ਅਕਾਲੀ ਦਲ ਜਿੱਤਦਾ ਹੈ, ਜਿਹਦੀ ਸੀਨੀਅਰ ਪੱਤਰਕਾਰਾਂ ਵੱਲੋਂ ਉਮੀਦ ਤਾਂ ਘੱਟ ਹੈ ਪਰ ਸੰਭਾਵਨਾ ਜ਼ਰੂਰ ਹੈ। ਜੇ ਉਹ ਜਿੱਤਦਾ ਤਾਂ ਕਿਹੜਾ ਉਮੀਦਵਾਰ ਹੋਵੇਗਾ ਜਿਹਨੂੰ ਪ੍ਰਧਾਨ ਬਣਾਇਆ ਜਾ ਸਕਦਾ ਹੈ? ਉਸ ਦੇ ਵਿੱਚ ਕੁਝ ਨਾਮ ਉੱਭਰ ਕੇ ਸਾਹਮਣੇ ਆਏ। ਸੀਨੀਅਰ ਪੱਤਰਕਾਰ ਦਾਅਵਾ ਕਰਦੇ ਆ ਕਿ ਲੰਘੇ ਦਿਨੀ ਜਦੋਂ ਪ੍ਰੈਸ ਕਾਨਫਰੰਸ ਹੋਈ ਤੇ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਪੁੱਛਿਆ ਗਿਆ, ਇੱਥੋਂ ਤੱਕ ਪੁੱਛਿਆ ਗਿਆ ਘੱਟੋ ਘੱਟ ਕੋਈ ਇਸ਼ਾਰਾ ਕੀਤਾ ਜਾਵੇ, ਔਰ ਉਸ ਇਸ਼ਾਰੇ ਦੇ ਵਿੱਚ ਉਹਨਾਂ ਨੇ ਜਿਹੜੇ ਨਾਮਾਂ ਦਾ ਇਸ਼ਾਰਾ ਕੀਤਾ, ਸਭ ਤੋਂ ਪਹਿਲਾ ਨਾਮ ਉਹਨਾਂ ਨੇ ਗੋਬਿੰਦ ਸਿੰਘ ਲੌਂਗੋਵਾਲ ਦਾ ਲਿਆ ਔਰ ਉਸ ਤੋਂ ਬਾਅਦ ਜਸਵੰਤ ਸਿੰਘ ਪੜੈਨ ਅਤੇ ਅਤੇ ਬਾਕੀਆਂ ਦਾ ਨਾਮ ਲਿਆ ਗਿਆ। ਪਰ ਹੁਣ ਸੀਨੀਅਰ ਪੱਤਰਕਾਰ ਉਤੋਂ ਅੰਦਾਜ਼ਾ ਲਾ ਗਏ, ਕਹਿੰਦੇ ਕਿ ਜੇ ਗੋਬਿੰਦ ਸਿੰਘ ਲੌਂਗੋਵਾਲ ਦਾ ਨਾਮ ਪਹਿਲਾਂ ਲੈ ਲਿਆ ਤਾਂ ਜ਼ਾਹਿਰ ਤੌਰ ਦੇ ਉੱਤੇ ਉਹਨਾਂ ਦੇ ਵੱਲ ਨੂੰ ਝੁਕਾਅ ਪੁਨਰ ਸੁਰਜੀਤ ਅਕਾਲੀ ਦਲ ਦਾ ਰਹਿ ਸਕਦਾ। ਖੈਰ, ਹੁਣ ਆਉਂਦੇ ਸਮੀਕਰਨ ਦੱਸਣਗੇ ਕਿ ਕਿੱਧਰ ਵੱਲ ਨੂੰ ਝੁਕਾਅ ਰਹਿੰਦਾ ਜਾਂ ਉਹ ਸਥਿਤੀ ਬਣਦੀ ਵੀ ਹੈ ਕਿ ਨਹੀਂ, ਜਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਦੀ ਪਾਰਟੀ ਨੂੰ ਇੱਥੋਂ ਹਾਰ ਦਾ ਸਾਹਮਣਾ ਕਰਨਾ ਪੈਂਦਾ ਜਾਂ ਕਹਿ ਦਈਏ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੁਬਾਰਾ ਪ੍ਰਧਾਨ ਬਣ ਜਾਂਦੇ ਆ। ਉਹ ਅੱਜ ਦੁਪਹਿਰ ਤੱਕ ਕਲੀਅਰ ਹੋ ਜਾਵੇਗਾ। ਜੋ ਵੀ ਹੋਏਗਾ ਦੱਸਾਂਗੇ। ਬਣੇ ਰਹੋ one india punjabi ਤੇ।